ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਹਾਂਜੀ, ਆਪਾਂ ਇੱਧਰ ਗੁਰਦੁਆਰਾ ਆ ਗਿਆ ਦਾਤਨ ਸਾਹਿਬ, ਤੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਦਾਤਨ ਨਾਲ ਨੂਰਦੀਨ ਦਾ ਦਾਤਨ ਨਾਲ ਉਹਨਾਂ ਦੀ ਹੋ ਗਈ ਸੀ ਮੌਤ, ਤੇ ਫਿਰ ਇੱਥੇ ਉਹਨਾਂ ਦੀ ਬਣੀ ਹੋਈ ਕਬਰ, ਤੇ ਆਹ ਵਾਲੀ ਕਬਰ ਇੱਥੇ ਪਬਲਿਕ ਇੱਥੇ ਆ ਕੇ ਛਿੱਤਰ ਮਾਰਦੀ ਹੈ ਕਬਰ ਤੇ। ਤੇ ਗੁਰੂ ਸਾਹਿਬ ਦੇ ਪਿੱਛੋਂ ਵਾਰ ਕੀਤਾ ਸੀ। ਇਹ ਕਬਰ ਹੈ ਜੀ ਜਿੱਥੇ ਛਿੱਤਰ ਮਾਰਦੇ ਨੇ, ਨੂਰਦੀਨ ਦੀ ਕਬਰ। ਇਹ ਜੀ ਕਬਰ ਨੂਰਦੀਨ ਦੀ। ਤੇ ਮਾਘੀ ਵਾਲੇ ਦਿਨ ਤਾਂ ਬਹੁਤ ਹੀ ਦੁਨੀਆ ਹੁੰਦੀ ਤੇ ਬਹੁਤ ਹੀ ਲੋਕ ਛਿੱਤਰ ਮਾਰਦੇ ਆ। ਤੇ ਇਹ ਹਰ ਸਾਲ ਹੀ ਬਣਾਉਂਦੇ ਨੇ ਤੇ ਹਰ ਸਾਲ ਹੀ ਛਿੱਤਰ ਮਾਰ ਮਾਰ ਇਹ ਢਹਿ ਜਾਂਦੀ ਤੇ ਹਰ ਸਾਲ ਹੀ ਬਣਾਉਂਦੇ ਨੇ। ਤੇ ਜਿਹੜਾ ਵੀ ਆਉਂਦਾ ਇੱਥੇ ਸਾਰੇ ਛਿੱਤਰ ਮਾਰ ਕੇ ਜਾਂਦੇ ਆ ਇਹਨੂੰ, ਨੂਰਦੀਨ ਦੀ ਕਬਰ। ਇਹ ਜੀ ਕਬਰ। ਤੇ ਇੱਧਰ ਪਿਛਲੇ ਦਾ ਹੈ ਜੀ ਗੁਰਦੁਆਰਾ ਦਾਤਨ ਸਾਹਿਬ ਪਿੱਛੇ ਬਣਾਇਆ। ਤੇ ਗੁਰੂ ਸਾਹਿਬ ਦਾਤਨ ਕਰਦੇ ਸੀ ਤੇ ਦਾਤਨ ਹੀ ਫਿਰ ਉਹਨਾਂ ਨੇ ਛਿੱਲ ਕੇ ਕੱਟ ਕੇ ਮਾਰਿਆ ਸੀ ਤੇ ਨੂਰਦੀਨ ਦੀ ਮੌਤ ਹੋ ਗਈ ਸੀ। ਦੇਖੋ ਜੀ। ਦੇਖੋ ਜੀ।
ਹਾਂ, ਕੋਈ ਨਹੀਂ, ਜਿੱਥੇ ਮਰਜ਼ੀ ਮਾਰ ਦੇ। ਨਹੀਂ ਮਾਰ ਦੇ। ਨਹੀਂ ਜੀ, ਨਹੀਂ, ਜਿੱਥੇ ਮਰਜ਼ੀ ਮਾਰ ਦੇ, ਆ ਗਿਆ।
ਨਹੀਂ, ਉਹ
ਜਿੱਥੇ ਮਰਜ਼ੀ ਮਾਰ ਦੇਗਾ, ਆਪ ਕਰਕੇ ਮਾਰ ਦੇਗਾ। ਠੀਕ ਹੈ ਜੀ।
ਛਿੱਤਰ ਮਾਰਦੇ ਸੰਗਤ। ਆਜੋ ਫਿਰ ਆਪਾਂ ਗੁਰਦੁਆਰੇ ਦੇ ਦਰਸ਼ਨ ਕਰਵਾਉਂਦੇ ਆ ਜੀ। ਇਹ ਜੀ ਗੁਰਦੁਆਰਾ ਸਾਹਿਬ ਦਾਤਨਸਰ ਸਾਹਿਬ। ਨੂਰਦੀਨ ਦੀ ਕਬਰ ਇਧਰ ਹੈ।
ਇੱਥੇ ਲੈ ਆਉਣਾ।
ਦਾਤਨ ਸਾਹਿਬ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ। ਇਹ ਜੀ ਦਾਤਨ ਸਾਹਿਬ ਗੁਰਦੁਆਰਾ ਬਣਿਆ ਹੈ। ਅੰਦਰ ਤਾਂ ਫਿਰ ਐਂਟਰੀ ਨਹੀਂ ਜਾਣ ਦਿੰਦੇ ਕੈਮਰਾ, ਤੇ ਬਾਹਰੋਂ ਬਾਹਰੋਂ ਅਸੀਂ ਤੁਹਾਨੂੰ ਦਰਸ਼ਨ ਕਰਵਾ ਦਿੰਨੇ। ਇਹ ਜੀ ਦਾਤਨ ਸਾਹਿਬ ਗੁਰਦੁਆਰਾ ਸਾਹਿਬ, ਕਰੋ ਦਰਸ਼ਨ ਜੀ ਸੰਗਤੋ। ਇਹ ਨਿਸ਼ਾਨ ਸਾਹਿਬ ਦਾਤਨ ਸਾਹਿਬ ਦਾ ਗੁਰਦੁਆਰੇ ਦਾ। ਸਰੋਵਰ, ਤਲਾਬ, ਤਲਾਬ ਦੇਖੋ ਜੀ। ਸਰੋਵਰ ਦੇ ਪੌੜ ਤੇ ਲੱਤਾਂ। ਦੇਖੋ ਜੀ, ਇਹ ਨੇ ਜੀ ਸਰੋਵਰ ਸਾਹਿਬ। ਦੇਖੋ ਕਿ ਆਪਾਂ ਰਸ਼ ਤੋਂ ਬਾਅਦ ਆਏ ਆ। ਜੀ ਹੁਣ ਸੰਗਤਾਂ ਨਹੀਂ ਹੈਗੀਆਂ, ਥੋੜਾ ਰਸ਼ ਹੈ, ਬਹੁਤ ਘੱਟ ਰਸ਼ ਹੈ। ਤੇ ਰਸ਼ ਦੇ ਵਿੱਚ ਪੂਰਾ ਬਣਦਾ ਨਹੀਂ, ਤੇ ਰਸ਼ ਦੇ ਵਿੱਚ ਗੁਰੂ ਮਹਾਰਾਜ ਦੇ ਦਰਸ਼ਨ ਨਹੀਂ ਹੁੰਦੇ। ਵਾਹਿਗੁਰੂ ਸੱਚਾ ਪਾਤਸ਼ਾਹ। ਲੋ ਜੀ, ਗੁਰੂ ਦੇ ਕਰੋ ਦਰਸ਼ਨ। ਦਾਤਨ ਸਾਹਿਬ ਗੁਰਦੁਆਰੇ ਦੇ। ਸੰਗਤੋ, ਕਰੋ ਦਰਸ਼ਨ। ਲੋ ਜੀ, ਗੁਰੂ ਘਰ ਦੇ ਦਰਸ਼ਨ ਕਰ ਲਏ ਆਪਾਂ ਤੇ ਹੁਣ ਆਪਾਂ ਚੱਲੇ ਬਾਹਰ।
ਬਹੁਤ ਸੋਹਣਾ ਬਣਿਆ ਹੈ ਗੁਰੂ ਸਾਹਿਬ, ਗੁਰਦੁਆਰੇ ਸਾਹਿਬ ਦੇ। ਬਹੁਤ ਹੀ ਖੁੱਲ੍ਹੀ ਜਗ੍ਹਾ। ਲਓ ਜੀ, ਹੁਣ ਤੁਹਾਨੂੰ ਅੱਗੇ ਦਰਸ਼ਨ ਕਰਵਾਉਂਦੇ ਆ ਜੀ।